Daily Post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਨਵਦੀਪ ਮਾਨ। ਆਖਿਰਕਾਰ Instagram ਦੇ ਉੱਤੇ ਜਿਹੜੀਆਂ ਕੁੜੀਆਂ ਰੀਲਸ ਪਾਉਂਦੀਆਂ ਨੇ, ਉਹਨਾਂ ਤੋਂ ਜ਼ਰਾ ਬਚ ਕੇ ਰਹੋ। ਇੱਕ ਲੜਕੀ ਜਿਸ ਦੇ ਕਿ ਤੇਰਾਂ ਲੱਖ ਫਾਲੋਅਰਸ ਨੇ, ਲਗਾਤਾਰ ਬਾਈਕਸ ਦੇ ਉੱਤੇ ਵੀਡੀਓਜ਼ ਬਣਾਉਂਦੀ ਸੀ, ਇੱਕ Builder ਨੂੰ ਆਪਣੇ ਹੁਸਨ ਦੇ ਜਾਲ ਦੇ ਵਿੱਚ ਫਸਾਉਂਦੀ ਹੈ ਤੇ ਫਿਰ ਉਸ ਦੇ ਕੋਲੋਂ ਕਰੋੜਾਂ ਰੁਪਏ ਦੀ ਫਿਰੌਤੀ ਮੰਗਦੀ ਹੈ। ਤਾਂ ਕਾਫੀ ਲੰਮੇ ਸਮੇਂ ਤੋਂ ਇਹ ਫਰਾਰ ਚੱਲ ਰਹੀ ਸੀ, ਪੁਲਿਸ ਇਸ ਦੀ ਭਾਲ ਕਰ ਰਹੀ ਸੀ ਤੇ ਹੁਣ ਇਹ ਪੁਲਿਸ ਦੇ ਹੱਥੇ ਚੜ੍ਹ ਚੁੱਕੀ ਹੈ, ਕਿਉਂਕਿ ਕੋਰਟ ਦੇ ਵੱਲੋਂ ਵੀ ਇਸ ਦੇ ਖਿਲਾਫ ਗ੍ਰਿਫਤਾਰੀ ਦੇ ਵਾਰੰਟ ਜਾਰੀ ਕਰ ਦਿੱਤੇ ਗਏ ਸਨ। ਤਾਂ Instagram ਦੇ ਉੱਤੇ ਕੀਰਤੀ ਪਟੇਲ ਨਾਮ ਦੇ ਨਾਲ ਇਸ ਦੇ ਵੱਲੋਂ ਜੋ ਅਕਾਊਂਟ ਬਣਾਇਆ ਗਿਆ, ਉਸ ਦੇ ਉੱਤੇ ਇਸ ਦੇ ਇੱਕ ਪੁਆਇੰਟ ਤਿੰਨ ਮਿਲੀਅਨ ਫਾਲੋਅਰਸ ਵੀ ਨੇ। ਲਗਾਤਾਰ ਵੱਖੋ-ਵੱਖ ਤਰੀਕਿਆਂ ਦੇ ਨਾਲ ਇਹ ਵੀਡੀਓਜ਼ ਬਣਾਉਂਦੀ ਸੀ ਤੇ ਇਹ ਵੀਡੀਓ ਬਣਾਉਂਦੀ ਬਣਾਉਂਦੀ ਹੀ ਇੱਕ Builder ਨੂੰ ਆਪਣੇ ਜਾਲ ਦੇ ਵਿੱਚ ਇਸ ਨੇ ਫਸਾ ਲਿਆ। ਇਸ ਕਦਰ ਫਸਾਇਆ ਕਿ ਉਹ Builder ਵੀ ਫਸ ਗਿਆ ਤੇ ਉਹਨਾਂ ਦੇ ਕੋਲੋਂ ਕਰੋੜਾਂ ਦੀ ਫਿਰੌਤੀ ਦੀ ਮੰਗ ਇਸ ਲੜਕੀ ਦੇ ਵੱਲੋਂ ਕੀਤੀ ਜਾਂਦੀ ਹੈ। ਤਾਂ ਇਹ ਦੋਸ਼ ਜਿਹੜੇ ਇਸ ਦੇ ਉੱਤੇ ਲੱਗ ਰਹੇ ਨੇ, ਪਿਛਲੇ ਇੱਕ ਸਾਲ ਤੋਂ ਇਹ ਫਰਾਰ ਸੀ, ਜਗ੍ਹਾ ਅਤੇ ਸਿਮ ਕਾਰਡ ਬਦਲ ਕੇ ਪੁਲਿਸ ਨੂੰ ਵੀ ਚਕਮਾ ਦੇ ਰਹੀ ਸੀ ਤੇ ਆਖਿਰਕਾਰ ਹੁਣ ਗੁਜਰਾਤ ਦੀ ਪੁਲਿਸ ਦੇ ਵੱਲੋਂ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਕਿਉਂਕਿ ਇਹ Builder ਤੋਂ ਫਿਰੌਤੀ ਦਾ ਜਿਹੜਾ ਮਾਮਲਾ ਹੈ ਦੋ ਜੂਨ ਦੋ ਹਜ਼ਾਰ ਚੌਵੀ ਨੂੰ ਸੂਰਤ ਦੇ ਵਿੱਚ ਦਰਜ ਕੀਤਾ ਗਿਆ ਸੀ, ਜਿਸ ਦੇ ਵਿੱਚ ਕੀਰਤੀ ਪਟੇਲ ਸਣੇ ਪੰਜ ਲੋਕਾਂ ਨੂੰ ਦੋਸ਼ੀ ਬਣਾਇਆ ਗਿਆ ਸੀ। ਹਾਲਾਂਕਿ ਚਾਰ ਜਣਿਆਂ ਨੂੰ ਪਹਿਲਾਂ ਹੀ ਗ੍ਰਿਫਤਾਰ ਕੀਤਾ ਜਾ ਚੁੱਕਿਆ ਸੀ ਤੇ ਇਹ ਲਗਾਤਾਰ ਕੀਰਤੀ ਫਰਾਰ ਚੱਲ ਰਹੀ ਸੀ। ਅਦਾਲਤ ਦੇ ਵੱਲੋਂ ਇਸ ਦੇ ਖਿਲਾਫ ਵੀ ਵਾਰੰਟ ਜਿਹੜੇ ਜਾਰੀ ਕੀਤੇ ਗਏ ਸਨ। ਤਾਂ ਇਸ ਨੂੰ ਕੀਰਤੀ ਅਦਲਜ਼ਾ ਵੀ ਕਿਹਾ ਜਾਂਦਾ ਹੈ। ਇਹ ਗੁਜਰਾਤੀ ਡਿਜੀਟਲ ਜੋ ਕੰਟੈਂਟ ਕ੍ਰੀਏਟ ਕਰਦੀ ਹੈ, ਇੱਕ ਪੁਆਇੰਟ ਤਿੰਨ ਮਿਲੀਅਨ ਤੋਂ ਵੱਧ ਫਾਲੋਅਰਸ ਨੇ। ਅਕਸਰ ਵੀਡੀਓ ਪੋਸਟ ਕਰਦੀ ਹੈ ਜਿਸ ਦੇ ਵਿੱਚ ਇਹ ਬਾਈਕ ਚਲਾਉਂਦੀ ਰਹਿੰਦੀ ਹੈ, ਲੋਕਾਂ ਨਾਲ ਗੱਲਾਂ ਬਾਤਾਂ ਕਰਦੀ ਰਹਿੰਦੀ ਹੈ। ਇੱਕ ਹਾਈ ਪ੍ਰੋਫਾਈਲ ਜ਼ਬਰਨਤੀ ਮਾਮਲੇ ਦੇ ਵਿੱਚ ਇੱਕ ਸਾਲ ਤੋਂ ਵੱਧ ਸਮੇਂ ਤੋਂ ਫਰਾਰ ਹੋਣ ਦੇ ਬਾਵਜੂਦ ਵੀ ਇਹ ਕੀਰਤੀ ਪਟੇਲ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਜ਼ਿਆਦਾ ਸਰਗਰਮ ਸੀ। ਉਸ ਦੀ ਆਖਰੀ Instagram ਜਿਹੜੀ ਪੋਸਟ ਹੈ ਉਹ ਗ੍ਰਿਫਤਾਰੀ ਤੋਂ ਪੰਜ ਦਿਨ ਪਹਿਲਾਂ ਅਪਲੋਡ ਕੀਤੀ ਸੀ, ਜਿਸ ਦੇ ਵਿੱਚ ਉਹ ਸੜਕ ਤੇ ਛੋਟੇ ਬੱਚਿਆਂ ਦਾ ਨਾਲ ਗੱਲਬਾਤ ਕਰਦੀ ਦੇਖੀ ਗਈ। ਤਾਂ ਇਸੇ ਸਾਲ ਦੀ ਸ਼ੁਰੂਆਤ ਦੇ ਵਿੱਚ ਉਹ ਕੁੰਭ ਮੇਲੇ ਪ੍ਰਯਾਗਰਾਜ ਦੇ ਵਿੱਚ ਵੀ ਜਿਹੜਾ ਇਹ ਸ਼ਾਮਿਲ ਹੋਣ ਦੇ ਲਈ ਗਈ ਸੀ, ਉੱਥੇ ਵੀ ਉਸਨੇ ਪੋਸਟਾਂ ਸ਼ੇਅਰ ਕੀਤੀਆਂ ਸਨ। ਉਹ ਇੱਕ ਯੂ- ਉਹ YouTube ਦੇ ਉੱਤੇ ਵੀ ਕਾਫੀ ਜ਼ਿਆਦਾ ਐਕਟਿਵ ਹੈ, ਦੋ ਲੱਖ ਤੇ ਤਕਰੀਬਨ ਉਹਦੇ ਸਬਸਕ੍ਰਾਈਬਰ ਨੇ। ਦੋ ਹਜ਼ਾਰ ਉੱਨੀ ਤੋਂ ਲਗਾਤਾਰ ਵੀਡੀਓਜ਼ ਬਣਾ ਰਹੀ ਹੈ। ਤਾਂ ਪੁਲਿਸ ਦੇ ਵੱਲੋਂ ਇਸ ਨੂੰ ਗ੍ਰਿਫਤਾਰ ਕਿਸ ਤਰ੍ਹਾਂ ਕੀਤਾ ਗਿਆ, ਇਹ ਵੱਡਾ ਸਵਾਲ ਖੜਾ ਹੋ ਗਿਆ, ਕਿਉਂਕਿ ਲਗਾਤਾਰ ਇਹ ਮੋਬਾਈਲ ਫੋਨ ਅਤੇ ਸਿਮ ਕਾਰਡ ਬਦਲ-ਬਦਲ ਕੇ ਪੁਲਿਸ ਨੂੰ ਚਕਮਾ ਦੇ ਰਹੀ ਸੀ। ਪਰ ਤਕਨੀਕੀ ਟੀਮ ਅਤੇ ਸਾਈਬਰ ਮਾਹਿਰਾਂ ਦੀ ਮਦਦ ਦੇ ਨਾਲ ਇਸ ਦੀ ਲੋਕੇਸ਼ਨ ਜਿਹੜੀ ਹੈ ਪਤਾ ਕਰਵਾਈ ਜਾਂਦੀ ਹੈ, ਫਿਰ ਅਹਿਮਦਾਬਾਦ ਪੁਲਿਸ ਦੀ ਮਦਦ ਦੇ ਨਾਲ ਇਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਤਾਂ ਗ੍ਰਿਫਤਾਰੀ ਦੇ ਦੌਰਾਨ ਪੁਲਿਸ ਨੇ Instagram ਦੇ ਨਾਲ ਵੀ ਲਗਾਤਾਰ ਸੰਪਰਕ ਕੀਤਾ, ਆਈਪੀ ਐਡਰੈਸ ਅਤੇ ਲੋਕੇਸ਼ਨ ਬਾਰੇ ਜਾਣਕਾਰੀ ਮੰਗੀ ਤੇ ਫਰਾਰ ਹੋਣ ਦੌਰਾਨ ਕੀਰਤੀ ਲਗਾਤਾਰ ਜਿਹੜੀ ਹੈ ਆਪਣੇ ਫੋਨ ਨੰਬਰ ਵੀ ਬਦਲ ਰਹੀ ਸੀ, ਜਗ੍ਹਾ ਵੀ ਬਦਲ ਰਹੀ ਸੀ, ਇੰਟਰਨੈਟ ਲੋਕੇਸ਼ਨ ਵੀ ਬਦਲ ਰਹੀ ਸੀ, ਪਰ ਪੁਲਿਸ ਦੇ ਹੱਥ ਬੜੇ ਲੰਬੇ ਹੁੰਦੇ ਨੇ। ਹੁਣ ਇਹ ਪੁਲਿਸ ਦੇ ਹੱਥੇ ਚੜ੍ਹ ਚੁੱਕੀ ਹੈ।